ਦੋਸਤੋ, ਸਵਾਗਤ ਹੈ ਤੁਹਾਡਾ। ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਮਹਾਤਮਾ ਗਾਂਧੀ ਨਾਲ ਰਿਲੇਟਡ ਕੁਝ ਇੰਪੋਰਟੈਂਟ ਪ੍ਰਸ਼ਨ ਉੱਤਰ ਦਾ ਰਿਵੀਜ਼ਨ, ਜਿਹੜੇ ਕਿ ਇੰਪੋਰਟੈਂਟ ਨੇ। ਤੁਸੀਂ ਇਹਨਾਂ ਨੂੰ ਲਿਖ ਕੇ ਜ਼ਰੂਰ ਦੇਖਣਾ ਹੈ। ਚੈਪਟਰ ਦਾ ਨਾਮ ਹੈ ਗਾਂਧੀਜ਼ਮ ਜਾਂ ਪੋਲੀਟੀਕਲ ਆਈਡੀਆਜ਼ ਆਫ ਮਹਾਤਮਾ ਗਾਂਧੀ ਜਾਂ ਗਾਂਧੀ ਜੀ ਦੇ ਰਾਜਨੀਤਿਕ ਵਿਚਾਰ। ਚਲੋ ਸ਼ੁਰੂਆਤ ਕਰਦੇ ਹਾਂ। ਗਾਂਧੀ ਜੀ ਨੇ ਵਕਾਲਤ ਕਦੋਂ ਪਾਸ ਕੀਤੀ ਸੀ? 1892 ਵਿੱਚ ਇਹਨਾਂ ਨੇ ਵਕਾਲਤ ਪਾਸ ਕੀਤੀ ਸੀ, ਠੀਕ ਹੈ। ਤੇ ਜੇ ਇਹ ਆਨਸਰ ਗਲਤ ਹੈ ਤੇ ਉਸ ਦਾ ਕਮੈਂਟ ਕਰਕੇ ਜ਼ਰੂਰ ਲਿਖਣਾ। He passed the bar election basically on 10th June 1891। 1891 ਹੈ, ਇੱਥੇ ਆਨਸਰ ਦੇ ਵਿੱਚ 1892 ਹੈ ਤੇ ਤੁਸੀਂ ਇਸ ਨੂੰ ਚੈੱਕ ਜ਼ਰੂਰ ਕਰ ਲੈਣਾ। ਓਕੇ, ਇੱਕ ਵਾਰ ਚੈੱਕ ਕਰਕੇ ਕਮੈਂਟ ਸੈਸ਼ਨ 'ਚ ਕਮੈਂਟ ਜ਼ਰੂਰ ਲਿਖਣਾ। ਕਦੋਂ ਪਾਸ ਕੀਤਾ ਸੀ ਉਹਨਾਂ ਨੇ? 10th ਜੂਨ 1891। ਗਾਂਧੀ ਜੀ ਕਿਸ ਨੂੰ ਆਪਣਾ ਰਾਜਨੀਤਿਕ ਗੁਰੂ ਮੰਨਦੇ ਸਨ? ਤੇ ਗੋਪਾਲ ਕ੍ਰਿਸ਼ਨ ਗੋਖਲੇ ਜੀ ਨੂੰ ਆਪਣਾ ਰਾਜਨੀਤਿਕ ਗੁਰੂ ਮੰਨਦੇ ਸਨ। ਗਾਂਧੀ ਜੀ ਨੇ ਕਿਹੜੇ ਅੰਦੋਲਨ ਚਲਾਏ, ਦੋ ਦੇ ਨਾਮ ਲਿਖੋ। ਤੇ ਗਾਂਧੀ ਜੀ ਨੇ ਜਿਹੜੇ ਅੰਦੋਲਨ ਚਲਾਏ ਸੀਗੇ, ਉਸ ਦੇ ਵਿੱਚ ਹੈ ਭਾਰਤ ਛੱਡੋ ਅੰਦੋਲਨ, ਸਿਵਲ ਨਾਫਰਮਾਨੀ। ਉਸ ਤੋਂ ਬਾਅਦ ਹੋਰ ਵੀ ਅੰਦੋਲਨ ਨੇ ਜਿਹੜੇ ਗਾਂਧੀ ਜੀ ਨੇ ਚਲਾਏ ਸੀਗੇ, ਰਾਈਟ। ਉਹਨਾਂ ਅੰਦੋਲਨ ਦੇ ਨਾਂ ਵੀ ਤੁਹਾਨੂੰ ਪਤਾ ਹੋਣੇ ਚਾਹੀਦੇ ਹਨ, ਠੀਕ ਹੈ। ਅਗਲਾ ਪ੍ਰਸ਼ਨ ਹੈ, ਸੱਤਿਆਗ੍ਰਹਿ ਦੀ ਰਚਨਾ ਕਿਸ ਸਾਲ ਹੋਈ ਸੀ? ਸੱਤਿਆਗ੍ਰਹਿ ਦੀ ਰਚਨਾ ਸੱਤਿਆਗ੍ਰਹਿ ਤੋਂ ਪਹਿਲਾਂ ਤੋਂ ਹੀ ਰਚੀ ਹੋਈ ਸੀ, ਪਰ ਸੱਤਿਆਗ੍ਰਹਿ ਦੀ ਇੰਪਲੀਮੈਂਟੇਸ਼ਨ ਕਦੋਂ ਹੋਈ ਸੀ, ਇਹ ਬੜਾ ਇੰਪੋਰਟੈਂਟ ਕੁਐਸਚਨ ਬਣਦਾ ਹੈ ਕਿ ਸੱਤਿਆਗ੍ਰਹਿ, ਠੀਕ ਹੈ। ਤੇ 1935 ਦੇ ਕਰੀਬ ਸੱਤਿਆਗ੍ਰਹਿ ਹੋਈ ਸੀਗੀ, ਸੱਤਿਆਗ੍ਰਹਿ ਕੀਤਾ ਸੀ ਗਾਂਧੀ ਜੀ ਨੇ। ਇਹਦੇ ਬਾਰੇ ਵੀ ਤੁਸੀਂ ਦੇਖਣਾ ਕਿ ਇੰਪੋਰਟੈਂਟ ਪ੍ਰਸ਼ਨ ਹੈ ਔਰ ਇਹ ਕਿਤਾਬ ਚੋਂ ਚੈੱਕ ਕਰਕੇ ਮੈਨੂੰ ਕਮੈਂਟ 'ਚ ਜ਼ਰੂਰ ਸੈਗਮੈਂਟ 'ਚ ਦੱਸਣਾ, ਕਮੈਂਟ ਸੈਗਮੈਂਟ 'ਚ, ਰਾਈਟ। ਨੈਕਸਟ ਕੁਐਸਚਨ ਤੇ ਆਨੇ ਆਪਾਂ। ਨੈਕਸਟ ਕੁਐਸਚਨ ਹੈ, ਗਾਂਧੀ ਜੀ ਸ਼ਤਾਬਦੀ ਸਾਲ ਕਦੋਂ ਮਨਾਇਆ ਗਿਆ? 1969 'ਚ। ਇਹ ਉਹਨਾਂ ਦਾ ਜਨਮ ਵਰੇ ਹੈ 1969 'ਚ। ਗਾਂਧੀ ਜੀ ਦੀ ਆਤਮ ਕਥਾ ਦਾ ਕੀ ਨਾਂ ਹੈ? ਸੱਚ ਨਾਲ ਮੇਰੇ ਤਜਰਬੇ ਜਾਂ ਸਾਖਸ਼ਾਤਕਾਰ। ਇਹ ਸੱਚ ਨਾਲ ਮੇਰੇ ਤਜਰਬੇ ਲਿਖੋ, ਮਾਈ ਐਕਸਪੈਰੀਮੈਂਟ ਵਿਦ ਟਰੁੱਥ ਇੰਗਲਿਸ਼ ਦੇ ਵਿੱਚ ਕਿਤਾਬ ਦਾ ਨਾਂ ਹੈ। ਗਾਂਧੀ ਯੁੱਗ ਕਿਸ ਸਮੇਂ ਨੂੰ ਕਿਹਾ ਜਾਂਦਾ ਹੈ? ਇਹ 1918 ਤੋਂ ਲੈ ਕੇ 1948 ਤੱਕ ਨੂੰ ਗਾਂਧੀ ਯੁੱਗ ਕਿਹਾ ਜਾਂਦਾ ਹੈ। 1918 ਤੋਂ 1948 ਤੱਕ ਦੇ ਯੁੱਗ ਨੂੰ। ਕਈ ਲੋਕੀ ਇਸ ਨੂੰ 1917 ਤੋਂ ਸ਼ੁਰੂ ਕਰਦੇ, ਇਹਨਾਂ ਨੇ ਤੇ 1920 ਤੋਂ 1947 ਤੱਕ ਨੂੰ ਰੱਖਿਆ ਹੋਇਆ ਹੈ। ਤੇ ਗਾਂਧੀ ਜੀ ਦਾ ਜਨਮ ਕਦੋਂ ਹੋਇਆ ਸੀ? ਤੇ 1869 ਈਸਵੀ ਦੇ ਵਿੱਚ ਹੋਇਆ ਸੀਗਾ, 2 ਅਕਤੂਬਰ 1869 ਦੇ ਵਿੱਚ। 2 ਅਕਤੂਬਰ ਨੂੰ ਅਸੀਂ ਗਾਂਧੀ ਜਯੰਤੀ ਮਨਾਉਂਦੇ ਆ, ਤੁਹਾਨੂੰ ਪਤਾ ਹੀ ਹੋਏਗਾ। ਸੱਤਿਆਗ੍ਰਹਿ ਦਾ ਕੀ ਅਰਥ ਹੈ? ਸੱਚ ਲਈ ਡਟ ਜਾਣਾ, ਇਹਦਾ ਮਤਲਬ ਸੱਤਿਆ ਤੇ ਆਗ੍ਰਹਿ ਕਰਨਾ, ਸੱਚ ਲਈ ਡਟ ਜਾਣਾ।
ਵਿਦੇਸ਼ੀ ਚੀਜ਼ਾਂ ਬਾਰੇ ਗਾਂਧੀ ਜੀ ਕੀ ਕਹਿੰਦੇ ਸਨ? ਦੇਸ਼ ਨਾਲ ਗੱਦਾਰੀ ਕਰਨੀ ਹੈ ਵਿਦੇਸ਼ੀ ਚੀਜ਼ਾਂ ਦਾ ਇਸਤੇਮਾਲ। ਗਾਂਧੀ ਜੀ ਦੇ ਰਾਜ ਬਾਰੇ ਕੀ ਵਿਚਾਰ ਸਨ? ਗਾਂਧੀ ਜੀ ਰਾਜ ਨੂੰ ਜ਼ਰੂਰੀ ਬੁਰਾਈ ਸਮਝਦੇ ਸਨ। ਅਹਿੰਸਾ ਤੋਂ ਕੀ ਭਾਵ ਹੈ? ਸੱਚ ਅਤੇ ਨਿਆਂ ਤੇ ਡਟੇ ਰਹਿਣਾ ਅਹਿੰਸਾ ਹੁੰਦਾ ਹੈ। ਗੋਪਾਲ ਕ੍ਰਿਸ਼ਨ ਗੋਖਲੇ ਦਾ ਜਨਮ ਕਦੋਂ ਹੋਇਆ ਸੀ? ਤੇ 1868 ਈਸਵੀ ਵਿੱਚ ਹੋਇਆ ਸੀ। ਇਹ ਆਨਸਰ ਵੀ ਜ਼ਰੂਰ ਚੈੱਕ ਕਰ ਲੈਣਾ, ਕਿਉਂਕਿ ਰੈਲੇਵੈਂਟ ਨਹੀਂ ਇਸ ਚੀਜ਼ ਦੇ ਨਾਲ, ਔਰ ਗਾਂਧੀ ਜੀ ਤੋਂ ਸਿਰਫ ਇੱਕ ਸਾਲ ਹੀ ਵੱਡੇ ਸੀਗੇ, ਇਹ ਵੀ ਪੋਸੀਬਲ ਨਹੀਂ ਹੈ, ਚੈੱਕ ਕਰੋ। ਗਾਂਧੀ ਜੀ ਦੱਖਣੀ ਅਫਰੀਕਾ ਕਦੋਂ ਗਏ ਸਨ? ਤੇ ਇਹ ਗਾਂਧੀ ਜੀ 1993 ਵਿੱਚ, 1893 ਵਿੱਚ ਗਏ ਸਨ। ਠੀਕ ਹੈ। ਗਾਂਧੀ ਜੀ, ਇੱਕ ਵਾਰੀ ਇਸ ਨੂੰ ਵੀ ਜ਼ਰੂਰ ਚੈੱਕ ਕਰਨਾ ਹੈ ਤੁਸੀਂ, ਗਾਂਧੀ ਜੀ ਸਾਊਥ ਅਫਰੀਕਾ ਕਦੋਂ ਗਏ ਸਨ, ਰਾਈਟ? ਠੀਕ ਹੈ। ਤੇ ਇਹ 1893 94 ਦੇ ਕਰੀਬ ਗਏ ਸਨ। ਇਸ ਨੂੰ ਵੀ ਜ਼ਰੂਰ ਦੇਖ ਲੈਣਾ, 93 ਜਾਂ 94 ਚ ਕਦੋਂ ਗਏ ਸਨ, ਇੱਕ ਵਾਰੀ ਜ਼ਰੂਰ ਚੈੱਕ ਕਰਨਾ, ਰਾਈਟ? ਨੈਕਸਟ ਹੈ, ਗਾਂਧੀ ਜੀ ਦੇ ਵਕਾਲਤ ਕਦੋਂ ਪਾਸ ਕੀਤੀ ਸੀ? ਤੇ 1892 ਇੱਥੇ ਲਿਖਿਆ ਹੈ, ਜਦਕਿ ਮੈਂ ਤੁਹਾਨੂੰ ਕਿਹਾ ਹੈ ਕਿ ਵੀ ਗਾਂਧੀ ਜੀ ਨੇ ਵਕਾਲਤ ਪਾਸ ਕੀਤੀ ਸੀ ਇਹ 1891 ਦੇ ਵਿੱਚ, ਤੇ ਇਹ ਵੀ ਜ਼ਰੂਰ ਚੈੱਕ ਕਰ ਲੈਣਾ ਹੈ। ਥੋੜ੍ਹੀ ਜਿਹੀ ਗਲਤੀ ਹੈ, ਗੜਬੜੀ ਹੈ, ਤੇ ਇਸ ਨੂੰ ਚੈੱਕ ਕੀਤਾ ਜਾਵੇ, ਰਾਈਟ? ਇਹ ਸੀ ਗਾਂਧੀ ਜੀ ਨਾਲ ਰਿਲੇਟਡ ਕੁਝ ਇੰਪੋਰਟੈਂਟ ਪ੍ਰਸ਼ਨ ਉੱਤਰ। ਇਸ ਤੋਂ ਬਾਅਦ ਅਸੀਂ ਆਪਣਾ ਅਗਲਾ ਚੈਪਟਰ ਕਰਾਂਗੇ, ਉਹ ਹੈ ਬਿਊਰੋਕ੍ਰੇਸੀ ਦਾ। ਹੋਪਫੁਲੀ ਤੁਹਾਨੂੰ ਸਮਝ ਆਇਆ। ਚਲੋ, ਮਿਲਦੇ ਹਾਂ ਅਗਲੇ ਵੀਡੀਓ 'ਚ। Till then, take care, bye bye.